ਬੱਚਾ ਜਾਂ ਘਰ ਦਾ ਕੋਈ ਵੀ ਜੀਅ ਚਲਾ ਜਾਂਦਾ ਹੈ ਤੇ ਅਸੀਂ ਉਹਦੇ ਲਈ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਬੱਚੇ ਨੂੰ, ਸਾਡੇ ਬਜ਼ੁਰਗ ਨੂੰ, ਸਾਡੇ ਜੀ ਨੂੰ ਆਪਣੇ ਚ ਚਰਨਾਂ 'ਚ ਨਿਵਾਸ ਬਖਸ਼ੀ। ਤੇ ਅਸੀਂ ਸਿਮਰਨ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਦਾ ਕਰਦੇ ਹਾਂ, ਰਾਮ ਰਾਮ ਦਾ ਜਾਪ ਕਰਦੇ ਹਾਂ, ਜਿਸ ਵੀ ਆਪਾਂ ਧਰਮ ਚੁਣਨੇ ਹਾਂ। ਪਰ ਇਹ ਬੱਚਾ ਸਾਡਾ ਅੱਜ ਇੱਥੇ ਹਾਏ ਹਾਏ ਦੀਆਂ ਆਵਾਜ਼ਾਂ ਸੁਣ ਰਿਹਾ, ਮੁਰਦਾਬਾਦ ਦੀਆਂ ਆਵਾਜ਼ਾਂ ਸੁਣ ਰਿਹਾ। ਸਮਝ ਨਹੀਂ ਆ ਰਹੀ ਮੈਨੂੰ ਤਾਂ, ਸੁਣ ਰਹੀ ਸੀ, ਦੇਖ ਰਹੀ ਸੀ ਕਿ ਅਸੀਂ ਕਿੱਥੇ ਚਲੇ ਗਏ, ਕੀ ਹੋ ਗਿਆ। ਫਿਰ ਅਸੀਂ ਸੌਦੇ ਕਰਨ ਲੱਗ ਜਾਂਦੇ ਹਾਂ। ਇਹ ਬੱਚੇ ਨੂੰ ਉੱਨੀ ਤਰੀਕ ਦੀ ਡੈਥ ਹੋਈ ਨੂੰ ਜਿਹੜਾ ਮਾਰ ਕੇ ਗਿਆ ਦਰਿੰਦਾ, ਮੇਰੇ ਕੋਲ ਸ਼ਬਦ ਨਹੀਂ ਉਸ ਵਾਸਤੇ। ਚਲੋ ਇਹ ਘਟਨਾ ਵਾਪਰ ਜਾਂਦੀ ਹੈ, ਐਕਸੀਡੈਂਟ ਹੁੰਦੇ ਆ, ਜੇ ਕਿਸੇ ਤੋਂ ਹੋ ਗਿਆ, ਜਾਣੇ 'ਚ ਹੋ ਗਿਆ, ਅਣਜਾਣੇ 'ਚ ਹੋ ਗਿਆ, ਬੰਦਾ ਆ ਕੇ ਖੜਦਾ, ਰੁਕਦਾ, ਹਸਪੀਟਲ 'ਚ ਲੈ ਕੇ ਜਾਂਦਾ ਹੈ, ਉਹਦੀ ਫਸਟ ਏਡ ਕਰਦਾ ਹੈ, ਆਲੇ ਦੁਆਲੇ ਨੂੰ ਆਵਾਜ਼ਾਂ ਮਾਰਦਾ ਵੀ ਆ ਜਾਓ, ਆ ਹੋ ਗਿਆ। ਬਾਕੀ ਦੇਖੋ ਹੋਣੀ ਜਾਂ ਬਚਣਾ, ਉਹਦੀ ਉਮਰ ਉਹ ਉੱਪਰ ਵਾਲੇ ਦੇ ਹੱਥ 'ਚ ਹੁੰਦੀ ਹੈ। ਪਰ ਬੰਦਾ ਕੀ ਕਰ ਸਕਦਾ? ਆਪਣਾ ਮੁੱਢਲਾ ਫਰਜ਼ ਨਿਭਾ ਸਕਦਾ। ਅਸੀਂ ਆਪਣੇ ਮੁੱਢਲੇ ਫਰਜ਼ਾਂ ਤੋਂ ਵੀ ਭੱਜ ਗਏ, ਭੱਜ ਗਿਆ। ਉਹਦੀ ਆਤਮਾ, ਉਸ ਜਿਸਨੇ ਮਾਰਿਆ ਉਹਦੀ ਆਤਮਾ ਵੀ ਕਲਪਦੀ ਹੋਣੀ ਹੈ, ਤੜਪਦੀ ਹੋਣੀ ਹੈ। ਆਹ ਜਿਹੜੀਆਂ ਅੱਜ ਨਾਰੇ ਗੂੰਜ ਰਹੇ ਮੁਰਦਾਬਾਦ ਦੇ ਹੋ ਰਹੇ ਆ, ਉਹਦੇ ਵੀ ਸ਼ਾਂਤੀ ਨਹੀਂ ਮਿਲ ਸਕਦੀ, ਕਿਉਂਕਿ ਇਹ ਬੱਚਾ ਇਹ ਨਹੀਂ ਹੈ ਕਿ ਬੱਚਾ ਚਲਾ ਗਿਆ, ਰੂਹ ਜਿਹੜੀ ਆਤਮਾ ਹੈ, ਆਤਮਾ ਨਿਕਲ ਗਈ ਹੈ, ਸਰੀਰ ਸਾਡੇ 'ਚ ਪਿਆ ਹੈ। ਅਸੀਂ ਉਸ ਆਤਮਾ ਨੂੰ ਕਿਹੋ ਜਿਹੀਆਂ ਆਵਾਜ਼ਾਂ ਦੇ ਰਹੇ ਹਾਂ? ਕਿ ਅਸੀਂ ਇੰਨੇ ਜਾਹਲ ਹੋ ਗਏ, ਅਸੀਂ ਦਰਿੰਦੇ ਹੋ ਗਏ, ਅਸੀਂ ਜਾਨਵਰਾਂ ਤੋਂ ਵੀ ਬੱਤਰ ਹੋ ਗਏ। ਇਹ ਅੱਜ ਇੱਕ ਇੱਕ ਜਸ਼ਨ ਦੀ ਗੱਲ ਨਹੀਂ ਹੈ, ਇਹ ਸਾਡੇ ਅੱਜ ਸਿਸਟਮ ਦੀ ਗੱਲ ਹੈ। ਜਿਹੜਾ ਸਿਸਟਮ ਬਣ ਗਿਆ ਨਾ, ਸਾਨੂੰ ਤਾਂ ਲੋਕਾਂ ਨੂੰ ਤਾਂ ਇਹ ਜਿਹੜੇ ਵਿੱਚ ਪ੍ਰਸ਼ਾਸਨ ਜਿਹੜਾ ਹੈ ਜਾਂ ਸਰਕਾਰਾਂ ਜਿਹੜੀਆਂ ਹੈ, ਇਹ ਉਵੇਂ ਕੁੱਤੇ ਬਿੱਲੇ ਹੀ ਸਮਝਦੇ ਆ। ਅਮੀਰ ਗਰੀਬ ਦੇ ਵਿੱਚ ਕੋਈ ਗੱਲ ਨਹੀਂ, ਗਰੀਬ ਦਾ ਵੀ ਬੱਚਾ ਤੇ ਅਮੀਰ ਦਾ ਵੀ ਹੋ ਸਕਦਾ ਹੈ। ਅੱਜ ਇਹ ਗਰੀਬ ਦਾ, ਕੱਲ ਨੂੰ ਕਿਸੇ ਦਾ ਅਮੀਰ ਨੂੰ ਵੀ ਇਹੀ ਅਮੀਰਜ਼ਾਦੇ ਮਾਰ ਕੇ ਜਾਣਗੇ, ਉਦੋਂ ਕੀ ਕਰੋਗੇ? ਉਦੋਂ ਪੈਸੇ ਦੇ ਜ਼ੋਰ ਨਾਲ ਕਾਤਲ ਵੀ ਫੜੇ ਜਾਂਦੇ ਇਹਨਾਂ ਨੂੰ। ਇਹਨਾਂ ਕੋਲ ਅੱਜ ਕੱਲ ਸਭ ਕੁਝ ਹੈਗਾ। ਜਿਹੜੇ ਏਡੇ ਵੱਡੇ ਵੱਡੇ ਦਾਅਵੇ ਕਰਦੇ ਸੀ ਜੀ ਅਸੀਂ ਆਹ ਖਤਮ ਕਰ ਦਾਂਗੇ ਜੀ, ਅਸੀਂ ਨਸ਼ੇ ਖਤਮ ਕਰ ਦਾਂਗੇ, ਚੋਰ ਬਜ਼ਾਰੀ ਖਤਮ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਇਹ ਸਿਸਟਮ ਕਿੱਥੇ ਗਏ? ਅਸੀਂ ਬਾਹਰੋਂ ਫੜ ਕੇ ਲੈ ਕੇ ਆਇਆ ਕਰਾਂਗੇ। ਸਾਡੇ ਇੱਥੋਂ ਧੂਰੀ 'ਚ ਦੇਖੋ, ਸੀਐਮ ਸਾਹਿਬ ਸਾਡੇ ਧੂਰੀ ਦੇ ਆ, ਇੱਥੋਂ ਧੂਰੀ ਦਾ ਜਿਹੜਾ ਪ੍ਰਸ਼ਾਸਨ ਹੈ, ਕੋਈ ਮੈਂ ਉਹਨੂੰ ਇੰਨਾ ਇਹ ਨਹੀਂ ਸਮਝਦੀ ਕਿ ਉਹ ਸਮਝਦਾਰ ਨਹੀਂ ਹੈ, ਸਭ ਸਮਝਦਾਰ ਹੈ। ਡੀਐਸਪੀ ਸਾਹਿਬ ਬਹੁਤ ਸਿਆਣੇ ਹੈ, ਐਸਐਚਓ ਸਾਹਿਬ ਵੀ ਸਿਆਣੇ ਹੋਣਗੇ। ਜਿਹੜੇ ਕੋਈ ਕਾਬਲੀਅਤ ਦੇ ਆਧਾਰ ਤੇ ਬੰਦੇ ਲੱਗਦੇ ਆ ਨਾ, ਤੇ ਕਾਬਲੀਅਤ ਦਿਖਦੀ ਕਿੱਥੋਂ ਆ? ਇਹਨਾਂ ਚੀਜ਼ਾਂ ਤੋਂ ਕਾਬਲੀਅਤ ਦਿਖਦੀ ਹੈ। ਆਪਾਂ ਇਹ ਤਾਂ ਨਹੀਂ ਦੇਖਣਾ ਨਾ ਕਿ ਅਸੀਂ ਸਾਨੂੰ ਸਰਕਾਰਾਂ ਨੇ ਸਾਨੂੰ ਹੁਕਮ ਨਹੀਂ ਦਿੱਤਾ। ਤੁਸੀਂ ਆਪਣੇ ਫਰਜ਼ ਕਿਉਂ ਨਹੀਂ ਪਹਿਚਾਣਦੇ? ਜਿੱਥੇ ਕਿਤੇ ਵੀ ਤੁਸੀਂ ਮੇਰੇ ਭਾਈ ਆਵਾਜ਼ਾਂ ਸੁਣਦੇ ਹੋ, ਤੁਸੀਂ ਆਪਣੇ ਜ਼ਮੀਰ ਦੀ ਆਵਾਜ਼ ਸੁਣੋ। ਮੈਂ ਹਰ ਇੱਕ ਨੂੰ ਇਹੀ ਕਹਿੰਦੀ ਹੁੰਨੀ ਆ ਕਿ ਜਦ ਤੱਕ ਤੁਸੀਂ ਆਪਣੀ ਜ਼ਮੀਰ ਨੂੰ ਨਹੀਂ ਜਗਾਉਂਦੇ, ਤੁਸੀਂ ਜਿਉਂਦੇ ਜੀ ਮਰੇ ਹੋਏ ਹੋ।
ਕਿਸੇ ਦਾ ਹੱਕ ਖੋਹਣਾ, ਕਿਸੇ ਦੀ ਜਾਨ ਲੈਣੀ, ਕਿਸੇ ਤੇ ਤਸ਼ੱਦਦ ਕਰਨਾ, ਇਹ ਸਭ ਹੀ ਉਹ ਗੁੰਡਾਗਰਦੀ ਰਾਜ ਤੋਂ ਘੱਟ ਨਹੀਂ। ਅੱਜ ਅਸੀਂ ਇੱਥੇ ਜਿੱਥੇ ਪਰਿਵਾਰ ਵਾਂਗੂ, ਮੇਰੇ ਕੋਲ ਨਹੀਂ ਸੀ ਸ਼ਬਦ, ਪਰ ਫਿਰ ਵੀ ਮੈਨੂੰ ਬੋਲਣ ਲਈ ਇਹ ਗੱਲਾਂ ਹੋਈਆਂ ਕਿ ਅੱਜ ਆਪਾਂ ਲੋਕਾਂ ਨੂੰ ਥੋੜਾ ਜਿਹਾ ਚੇਤਨ ਕਰੀਏ, ਜਿਹੜਾ ਘਟਨਾ ਅੱਜ ਵਾਪਰੀ ਹੈ ਉਹ ਹੋਰ ਕਿਸੇ ਪਰਿਵਾਰ ਤੇ ਨਾ ਵਾਪਰੇ। ਇਹ ਇਕੱਠੇ ਹੋਣ ਦਾ ਕਾਰਨ ਇਹੀ ਹੁੰਦਾ। ਹੁਣ ਜੀ ਨਹੀਂ ਕਰਦਾ ਵੀ ਇੱਥੇ ਸੁਣ ਕੇ ਬੱਚਾ ਇੱਥੇ ਪਿਆ ਹੋਵੇ। ਅਸੀਂ ਇੰਨੀਆਂ ਡਿਸਟਰਬਿੰਗ ਆਵਾਜ਼ਾਂ ਇੰਨੀਆਂ ਉਸ ਵੇਲੇ, ਉਦੋਂ ਆਪਾਂ ਸ਼ਾਂਤ ਹੁੰਨੇ ਆ। ਜਦੋਂ ਕੋਈ ਬਾਤ ਘਟਨਾ ਵਾਪਰਦੀ ਹੈ, ਅਸੀਂ ਗੁਰਦੁਆਰਾ ਸਾਹਿਬ 'ਚ ਲੈ ਕੇ ਜਾਂਦੇ ਹਾਂ, ਮੰਦਿਰ 'ਚ ਲੈ ਕੇ ਜਾਂਦੇ ਹਾਂ, ਜਦੋਂ ਰਾਮ ਅਤੇ ਰਾਮਬਾਗ ਲੈ ਕੇ ਜਾਂਦੇ ਹਾਂ, ਅਸੀਂ ਸ਼ਾਂਤ ਹੁੰਨੇ ਹਾਂ। ਪਰ ਅੱਜ ਅਸੀਂ ਸ਼ਾਂਤ ਨਹੀਂ ਹੈ, ਕਿਉਂਕਿ ਸਾਡਾ ਅੰਤਰ ਜਿਹੜੀ ਆਤਮਾ ਹੈ ਉਹ ਸ਼ਾਂਤ ਨਹੀਂ ਹੈ ਕਿਸੇ ਦੀ ਵੀ, ਖਾਸ ਕਰਕੇ ਉਸ ਪਰਿਵਾਰ ਦੀ।